ਪਾਕਿਸਤਾਨ ਸਰਹੱਦ ਦੇ ਅਖੀਲੇ ਪਿੰਡ ਸ਼ਾਹਪੁਰ ਦੀ ਰਹਿਣ ਵਾਲੀ ਹੋਂਹਾਲ ਲੜਕੀ ਸੁਨੇਹਾ ਅਪਾਹਜ ਹੋਣ ਦੇ ਬਾਵਜੂਦ ਪੜ੍ਹ ਲਿਖ ਕੇ ਕੁਝ ਬਣਨ ਦਾ ਸੁਪਨਾ ਸੰਜੋਏ ਹੋਇਆ ਪਰ ਉਸ ਨੂੰ ਪੜਨ ਦੇ ਲਈ 3 ਕਿਲੋਮੀਟਰ ਦੂਰ ਜਾਣਾ ਪੈਂਦਾ ਹੈ ਉਹ ਪੈਨ ਦੀ ਮਦਦ ਨਾਲ ਸਾਈਕਲ ਤੇ ਸਕੂਲ ਜਾਂਦੀ ਸੀ ਪਰ ਹੁਣ ਸਾਈਕਲ ਵੀ ਟੁੱਟ ਗਿਆ ਇਸ ਲਈ ਕਈ ਦਿਨ ਸੁਨੇਹਾ ਨੂੰ ਸਕੂਲ ਤੋਂ ਛੁੱਟੀ ਵੀ ਕਰਨੀ ਪੈਂਦੀ ਸੀ ਹੁਣ ਸਮਾਜ ਸੇਵੀ ਸੰਸਥਾ ਦੇ ਵੱਲੋਂ ਪਹਿਲ ਕਰਦੇ ਹੋਏ ਸੁਨੇਹਾ ਨੂੰ ਅੱਜ ਟਰਾਈਸਾਈਕਲ ਭੇਟ ਕੀਤਾ ਗਿਆ ਇਸ ਤੋਂ ਬਾਅਦ ਸੁਨੇਹਾ ਦਿਆ ਅੱਖਾਂ ਨਮ ਹੋ ਗਈਆਂ ਅਤੇ ਉਸਦਾ ਪਰਿਵਾਰ ਵੀ ਪਾਵੁਖ ਹੋ ਗਿਆ। ਕਲਬਾਤ ਕਰਦੇ ਹੋਏ ਸਮਾਜ ਸੇਵੀ ਸੰਸਥਾ ਦੇ ਨਿਸ਼ਾਨ ਸਿੰਘ ਖੁਸ਼ੀਪੁਰ ਨੇ ਦੱਸਿਆ ਕਿ ਵਾਇਰਲ ਵੀਡੀਓ ਦੇਖ ਕੇ ਉਨ੍ਹਾਂ ਨੇ ਇਹ ਮਨ ਬਣਾਇਆ ਸੀ ਕਿ ਇਸ ਬੱਚੀ ਦੀ ਮਦਦ ਜ਼ਰੂਰ ਕੀਤੀ ਜਾਵੇਗੀ ਕਿਉਂਕਿ ਉਸਦਾ ਦਰਦ ਦੇਖਿਆ ਨਾ ਗਿਆ। ਉਹ ਮਨ ਵਿੱਚ ਪੜ੍ਹਾਈ ਦਾ ਜਜ਼ਬਾ ਹੋਣ ਦੇ ਕਾਰਨ ਘਰੋਂ ਪੜਨ ਦੇ ਲਈ 3 ਕਿਲੋਮੀਟਰ ਦੂਰ ਆਪਣੀ ਭੈਣ ਦੀ ਮਦਦ ਦੇ ਨਾਲ ਸਾਈਕਲ ਤੇ ਸਵਾਰ ਹੋ ਕੇ ਸਕੂਲ ਜਾਂਦੀ ਸੀ ਕਿਉਂਕਿ ਉਸਦਾ ਇੱਕ ਪੈਰ ਵੀ ਕੱਟਿਆ ਜਾ ਚੁੱਕਿਆ ਸੀ। ਸੁਨੇਹਾ ਨੇ ਫਿਰ ਵੀ ਹਿੰਮਤ ਨਾ ਹਾਰੀ ਅਤੇ ਪੜਨ ਦਾ ਜਜ਼ਬਾ ਸੀ ਜਿਸ ਕਾਰਨ ਸੁਨੇਹਾ ਕਾਫੀ ਦੇਰ ਤੋਂ ਮੰਗ ਕਰ ਰਹੀ ਸੀ ਕਿ ਉਸ ਨੂੰ ਟ੍ਰਾਈਸਾਈਕਲ ਮਿਲ ਜਾਵੇ ਤਾਂ ਉਹ ਬਿਨਾਂ ਕਿਸੇ ਦੀ ਮਦਦ ਤੇ ਆਪ ਸਕੂਲ ਜਾ ਸਕਦੀ ਹੈ ਮੇਰਾ ਨਾਮ ਪਵਨ ਕੁਮਾਰ ਇਹ ਇਸ ਸਕੂਲ ਦੀ ਬਹੁਤ ਉਸ ਬਸ ਕਰ ਕਿ ਇਹ ਸਕੂਲ ਹੀ ਜਾਂਦੀ ਔਰ ਅੱਗੇ ਚੱਲਦੇ ਨਹੀਂ ਜਾਇ ਜਾਂਦਾ ਤੇ ਚਲੋ ਤੂੰ ਚੱਲੋ ਗਿਆ ਨਾ ਭਾਜਣੇ ਤੇ ਬਹੁਤ ਬੇਰਬਾਨੀਆਂ ਜਿਹੜੇ ਤੱਕ ਆ ਗਿਆ ਚੁੱਕੇ ਕਦਮ ਚਲੋ ਹੁਣ ਆਪਣਾ ਪਾਲ ਲਗੇ ਆਪਣੀ ਸਿਪੈਰ ਸਤੇ ਖੜਾ ਹੋ ਗੋ ਸਤੈ। ਦਾ ਕਿ ਅਈ ਵਾਰ ਕਿੰਨੇ ਕਿੰਨੇ ਜੇ ਸਕੂਲ ਨਹੀਂ ਜਾਂਦੀ ਲਈ। ਪਹਿਲੇ ਬਹੁਤ ਜ਼ਿਆਦਾ ਮੁਸ਼ਕਲੀ ਅੰਕਲ ਅੰਕਲਾ ਜੀ ਪਾਲ ਉਹਨਾਂ ਨੇ ਮੈਨੂੰ ਸਾਈਕਲ ਦੁਆਤਾ ਹੁਣ ਠੀਕ ਹੈ। ਮੈਂ ਸਿਰਹੀ ਕਹਿਣਾ ਚਾਹਾਂਗੇ ਕਿ ਨਿਸ਼ਾਨ ਅੰਕਲ ਜੀ ਦਾ ਬਹੁਤ ਧੰਵਾਦ ਕਰਦਾ। ਪਰ ਸਾਡੇ ਭਿੰਦੇ ਅਜ ਪਾਲ ਚਾਚਾ ਜੀ ਉਹਨਾਂ ਦਾ ਵੀ ਬਹੁਤ ਧੰਵਾਦ ਕਰਦਾ। ਪਹਿਲਾਂ ਸਾਈਕਲ ਟੁੱਟੇ ਦਾ ਸੀ ਤੇ ਸ਼ਰਕਤੇ ਨਹੀਂ ਚੱਲ ਪਾਂਦਾ ਤੇ ਉੱਥੇ 3 ਕਿਲੋਮੀਟਰ ਦੂਰ ਰਸਤਾ ਵੀ ਸੀ ਮੂੰ ਸਾਕਿਲ ਮਿਲ ਗਿਆ ਹੁਣ ਅਸੀਂ ਆਪੇ ਜਾ ਸਕਾਂਗੇ ক্লাস 2 ক্লাস ਚ ਆ ਮੈਂ ਲਾਸਟ ਟੂ ਕੰਪਲੀਟ ਕਰਕੇ ਅੱਗੇ ਵੀ ਪੜਾਂਗੇ ਨਮਤ ਨਹੀਂ ਹਾਰੀ ਤੇ ਉਹਦੀ ਮਾਂ ਨੇ ਵੀ ਨਹੀਂ ਹਈ ਹਿੰਮਤ ਹਾਰੀ ਤੇ ਨਾ ਉਹਦੇ ਪਿਤਾ ਨੇ ਤੇ ਇਹ ਸੁਨੇਹਾ ਦਾ ਜਿਹੜਾ ਮੈਸੇਜ ਆਏ ਸਾਰੇ ਪੰਜਾਬ ਦੇ ਵਿੱਚ ਕੀ ਸਾਰੇ ਸੰਸਾਰ ਭਰ ਵਿੱਚ ਜਾਣਾ ਚਾਹੀਦਾ ਬੱਚਿਆਂ ਨੂੰ ਕਿ ਅਸੀਂ ਇਹ ਨਹੀਂ ਕਿ ਹੈਂਡੀਕੈਪ ਹੋ ਕੇ ਅਸੀਂ ਆਪਣੀ ਕਿਸੇ ਬੁਲੰਦੀ ਤੇ ਨਹੀਂ ਪਹੁੰਚ ਸਕਦੇ ਸਾਡੇ ਕੋਲ ਇੱਕ এডਿਕੇਸ਼ਨ ਇੱਕ ਇਹੋ ਜਿਹਾ ਇੱਕ ਵਧੀਆ ਸਾਡੇ ਕੋਲ ਇੱਕ ਮਾਈਂਡ ਹੈ ਸਾਡਾ ਉਹ ਸਾਨੂੰ ਰਸਤਾ ਹੈ ਕਿ ਅਸੀਂ ਚੰਗੀ এডਿਕੇਸ਼ਨ ਲਾ ਕੇ ਅਸੀਂ ਚੰਗੇ ਵੱਡੀਆਂ ਅਹੁਦੇ ਤੇ ਜਾ ਸਕਦੇ ਹਾਂ ਇਹ ਸਨੇਹਾ ਵੱਲੋਂ ਸਾਰੇ ਸੰਸਾਰ ਦੇ ਬੱਚਿਆਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ ਕਿਉਂਕਿ ਅਸੀਂ ਦੇਖਿਆ ਕਿ ਡੀਸੀ ਵੀ ਇੱਕ ਹੈਂਡੀਕੈਪਡ ਸੀ ਜਿਹੜੀ ਆਪਾਂ ਸੋਸ਼ਲ ਮੀਡੀਆ ਤੇ ਸਾਰੀ ਤੁਸੀਂ ਦੇਖੀ ਹੋਏਗੀ ਦੇਖਿਆ ਹੋਵੇਗਾ ਕਿ ਉਹ ਹੈਂਡੀਕੈਪ ਨੇ ਇੰਨੀ ਮਿਹਨਤ ਕੀਤੀ ਕਿ ਆਈਐਸ ਅਫਸਰ ਬਣਨ ਤੋਂ ਬਾਅਦ ਉਹ ਡਿਪਟੀ ਕਮਿਸ਼ਨਰ ਬਣ ਗਏ ਤੇ ਅੱਜ ਉਹ ਉਹ ਸਾਰਿਆਂ ਵਾਸਤੇ ਇੱਕ ਰੋਲ ਮਾਡਲ ਆ ਇਸੇ ਤਰ੍ਹਾਂ ਸਨੇਹਾ ਜਿਹੜੀ ਆ ਪਿੰਡ ਛਾਪਰ ਤੋਂ ਇਹ ਇਹ ਵੀ ਇੱਕ ਰੋਲ ਮਾਡਲ ਆ ਔਰ ਮੈਂ ਸਾਰਿਆਂ ਜਿੰਨੇ ਵੀ ਇਸ ਸੰਸਾਰ ਪਰ ਦੇ ਬੱਚੇ ਨੇ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਕਦੇ ਹੌਸਲਾ ਨਹੀਂ ਹਾਰਨਾ ਚਾਹੀਦਾ ਸਾਡਾ ਅੰਗ ਨਹੀਂ ਪਰ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਦਿਮਾਗ ਵਧ ਦਿੱਤਾ ਜਿਹੜਾ ਕੋਈ ਅੰਗ ਨਾ ਹੋਵੇ ਉਹਦੇ ਵਿੱਚ ਕੋਈ ਨਾ ਕੋਈ ਖੂਬੀ ਜ਼ਰੂਰ ਪਰਮਾਤਮਾ ਵੱਧ ਪਰਦਾ ਤੇ ਉਹ ਹੁੰਦੀ ਆ ਬੰਦੇ ਦਾ ਦਿਮਾਗ ਇਸ ਕਰਕੇ ਆਪਾਂ ਦਿਮਾਗ ਦੇ ਉੱਤੋਂ ਆਪਣੇ ਚੱਲ ਕੇ ਆਪਣੀ ਚੰਗੀ ਐਜੂਕੇਸ਼ਨ ਲਾ ਕੇ ਜਿਸ ਤਰ੍ਹਾਂ ਸਾਡੇ ਸਕੂਲਾਂ ਦੇ ਟੀਚਰ ਸਾਹਿਬਾਨ ਭਾਈ ਸਾਹਿਬ ਆਪਣੇ ਮਾਸਟਰ ਲਬਰੀ ਸਿੰਘ ਜੀ ਜਾਂ ਹੋਰ ਜਿੰਨੇ ਵੀ ਟੀਚਰ ਸਾਹਿਬਾਨ ਪ੍ਰਿੰਸੀਪਲ ਦੁਰੰਦਰਾ ਜੀ ਨਾਲ ਦੀ ਇਹ ਬਦੌਲਤ ਇਹ ਬੱਚੀ ਨੇ ਆਪਣਾ ਹੌਸਲਾ ਜਿਹੜਾ ਨਹੀਂ ਇਹਨਾਂ ਨੇ ਵੀ ਮੋਟੀਵੇਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਮੈਂ ਧੰਨਵਾਦ ਕਰਾਂਗਾ ਸਤਕਾਰਯੋਗ ਭੈਣ ਜੀ ਕੁਲਦੀਪ ਕੌਰ ਜੀ ਅਹਿਮਦਗੜ੍ਹ ਲੁਧਿਆਣਾ ਜਿਹੜੇ ਇਸ ਟਾਈਮ ਬੱਚ ਯੂਐਸਏ ਕੈਲੀਫੋਰਨੀਆ ਦੇ ਵਿੱਚ ਸੇਵਾ ਨਿਭਾ ਰਹੇ ਹਨ ਤੇ ਉਹਨਾਂ ਦੀ ਬਦੌਲਤ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਇੱਕ ਆ ਟਰਾਈਸਾਈਕਲ ਜਿਹੜਾ ਬ ਅਤੇ ਸਲਾਈ ਮਸ਼ੀਨ ਜਿਹੜੀ ਆ ਉਹਦੀ ਮਾਤਾ ਨੂੰ ਦਿੱਤੀ ਗਈ ਆ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਚੰਗੀ ਤਰ੍ਹਾਂ ਕਰ ਸਕਦੀ ਆ ਵਾਹਿਗੁਰੂ ਤੋਂ ਮੈਂ ਹੱਥ ਜੋੜ ਕੇ ਇਹੋ ਜੀ ਅਰਦਾਸ ਬੇਨਤੀ ਕਰਨਾ ਸੱਚੇ ਪਾਤਸ਼ਾਹ ਜੀ ਕਿਸੇ ਦਾ ਦੁੱਖ ਕਿਸੇ ਨੂੰ ਇੰਨਾ ਵੀ ਤੰਗ ਨਾ ਕਰ ਦੇ ਕਿ ਉਹ ਰੋਣ ਪਕ ਆ ਜਾਵੇ ਤੇ ਇਹ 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 ਸਾਰੀ ਉਸ ਕਾਲਪੁਰਖ ਪਰਮਾਤਮਾ ਦੀ ਕਿਰਪਾ ਸਦਕਾ ਹੀ ਸਭ ਕੁਝ ਹੋਇਆ